ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਬਰਬਰੀ ਦੇ, ਕੁਝ ਬਰਬਰੀ ਟਿਸ਼ੂ ਦੇ ਸੂਟ। ਇਹ ਵਾਲੇ ਪ੍ਰਿੰਟ ਸੂਟ ਰਹਿਣਗੇ, ਇਹਨਾਂ ਦੇ ਵਿੱਚ ਤਿੰਨ ਕਲਰ ਆਉਣਗੇ। ਫਸਟ ਤੇ ਰਹੂਗਾ ਜੀ ਮਸਟਰਡ ਕਲਰ, ਲਾਈਟ ਜਿਹਾ ਮਸਟਰਡ ਕਲਰ ਆ, ਮਸਲੀਨ ਦੀ ਇਹਦੇ ਨਾਲ ਬਾਟਮ ਆਊਗੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਆ, ਤਿੰਨੋਂ ਕਲਰ ਚੈੱਕ ਕਰਵਾ ਦਿੰਨੇ ਆ। ਪ੍ਰਿੰਟ ਬਹੁਤ ਸੋਹਣਾ, ਇਹ ਬਰਬਰੀ ਦੇ ਸੂਟ ਰਹਿਣਗੇ। ਫਿਰ ਆਊਗਾ ਜੀ ਬਲੈਕ ਕਲਰ, ਇਹ ਵਾਲਾ ਰਹੂਗਾ ਬਲੈਕ ਕਲਰ, ਇਹ ਇਹਦੀ ਬਾਟਮ ਰਹੂਗੀ ਮਸਲੀਨ ਦੀ। ਫਿਰ ਆਊਗਾ ਇਹਦੇ ਵਿੱਚ ਇੱਕ ਲਾਈਟ ਕਲਰ, ਬਿਲਕੁਲ ਲਾਈਟ ਕਲਰ ਆਊਗਾ ਇਹ, ਲਾਈਟ ਸਿਲਵਰ ਗ੍ਰੇ ਜਿਹਾ ਕਲਰ। ਇਹਨੂੰ ਆਫ ਵਾਈਟ ਵੀ ਨਹੀਂ ਕਹਿ ਸਕਦੇ ਆਪਾਂ, ਗ੍ਰੇ ਵੀ ਨਹੀਂ ਕਹਿ ਸਕਦੇ, ਲਾਈਟ ਕਲਰ ਹੈ ਬਿਲਕੁਲ। ਮਸਲੀਨ ਦੀ ਇਹਦੇ ਨਾਲ ਬਾਟਮ ਆਊਗੀ। ਤਿੰਨ ਕਲਰ ਰਹਿਣਗੇ ਇਹਦੇ ਵਿੱਚ। ਤੇ ਬਾਕੀ ਫਿਰ ਆਉਣਗੇ ਜੀ ਟਿਸ਼ੂ ਦੇ ਵਿੱਚ ਸੂਟ, ਜਿੱਦਾਂ ਟਿਸ਼ੂ ਬਰਬਰੀ ਦੇ ਵਿੱਚ ਆਏ ਆ, ਥੋੜਾ ਸ਼ਿਮਰ ਦੇ ਬਰਬਰੀ ਸ਼ਿਮਰ ਆਈ ਹੋਈ ਆ, ਉਹਦੇ ਵਿੱਚ ਤੁਹਾਨੂੰ ਕਲਰ ਚੈੱਕ ਕਰਵਾਉਣੇ ਆ। ਇਹਦੇ ਵਿੱਚ ਵੀ ਮੈਚਿੰਗ ਸੂਟ ਰਹਿਣਗੇ, ਸਾਰੇ ਵਧੀਆ ਰਹਿਣਗੇ। ਇਹ ਇਹ ਸਟਿਚਿੰਗ ਕਰਕੇ ਸੋਹਣੇ ਰੈਡੀ ਹੋ ਸਕ ਹੋਣਗੇ। ਵਰਕ ਵੀ ਕਰ ਸਕਦੇ ਹੋ, ਬਾਕੀ ਵਰਕ ਕਰਨ ਦੀ ਕੋਈ ਇਹਦੇ ਤੇ ਜ਼ਰੂਰਤ ਨਹੀਂ। ਤਿੰਨ ਤਿੰਨ ਕਲਰ ਆਉਣਗੇ, ਤਿੰਨ ਤਿੰਨ ਸੂਟ ਆਉਣਗੇ ਇਹਨਾਂ ਦੇ ਵਿੱਚ। ਇਹ ਵਾਲਾ ਰਹੂਗਾ ਜੀ ਮਾਊਸ ਜਿਹਾ ਕਲਰ ਰਹੂਗਾ ਇਹਦਾ। ਕੱਪੜਾ ਬਹੁਤ ਸੋਹਣਾ, ਤੁਸੀਂ ਕਲੋਜ਼ਲੀ ਚੈੱਕ ਕਰ ਸਕਦੇ ਹੋ। ਸ਼ਿਮਰ ਬਰਬਰੀ ਰਹੂਗੀ ਸਟੱਫ ਇਹ। ਤਿੰਨ ਇਹਦੇ ਵਿੱਚ ਕਲਰ ਆਉਣਗੇ। ਇਹ ਤਿੰਨੋਂ ਹੀ ਸਰਦਾਰੀ ਜੀ ਕਲਰ ਨੇ ਇਹਨਾਂ ਦੇ, ਲਾਈਟ ਜਿਹੇ ਕਲਰ ਨੇ ਤਿੰਨਾਂ ਦੇ। ਇਹ ਵਾਲਾ ਕਲਰ ਆਊਗਾ ਇੱਕ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਜਿਹੜਾ ਵੀ ਕਲਰ ਕਹੋਗੇ ਤੁਸੀਂ ਉਹੀ ਆਰਡਰ ਕਰ ਸਕਦੇ ਹੋ। ਫਿਰ ਆਊਗਾ ਜੀ ਲਾਈਟ ਗ੍ਰੀਨ ਜਿਹਾ ਕਲਰ। ਇਹ ਤਿੰਨ ਕਲਰ ਰਹਿਣਗੇ ਇਹਦੇ ਵਿੱਚ। ਇਹ ਲਾਈਟ ਗ੍ਰੀਨ ਆਊਗਾ, ਮਹਿੰਦੀ ਗ੍ਰੀਨ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਇਹ ਵਾਲਾ ਕਲਰ ਆਊਗਾ। ਬਾਕੀ ਆਉਣਗੇ ਇਹ ਵਾਲੇ, ਆਪਾਂ ਜਿੱਦਾਂ ਸ਼ਾਰਟਸ ਵੀ ਪਾਈ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਖੀਮ ਖਾਬ ਦੇ ਆਉਣਗੇ, ਸੌਫਟ ਜੀ ਖੀਮ ਖਾਬ ਰਹੂਗੀ। ਇਹਦੇ ਵਿੱਚ ਤਿੰਨ ਕਲਰ ਰਹਿਣਗੇ। ਗਾਜਰੀ ਕਲਰ ਰਹੂਗਾ, ਸਕਿਨ ਕਲਰ ਰਹੂਗਾ। ਸਾਰੇ ਕਲਰ ਸੋਹਣੇ ਨੇ ਇਹਦੇ। ਤੁਸੀਂ ਇਹਨਾਂ ਦੀਆਂ ਸਲਵਾਰਾਂ ਤੇ ਹੈਂਡ ਵਰਕ ਜਾਂ ਫਿਰ ਆਰੀ ਵਰਕ ਕਰਕੇ ਥੋੜਾ ਇਹਨਾਂ ਨੂੰ ਪਾਰਟੀ ਵੀਅਰ ਰੈਡੀ ਕਰਵਾ ਸਕਦੇ ਹੋ, ਸਿੰਪਲ ਵੀ ਰੈਡੀ ਕਰਵਾ ਸਕਦੇ ਹੋ। ਇਹਨਾਂ ਦੀ ਪ੍ਰਾਈਸ ਬਾਈ ਸੌ ਸੂਟ ਦਾ ਪ੍ਰਾਈਸ ਰਹੂਗਾ ਇਹਨਾਂ ਦਾ।
ਇਹਨਾਂ ਦੀ ਪ੍ਰਾਈਸ ਗਿਆਰਾਂ ਸੌ ਤੋਂ ਸਟਾਰਟ ਹੋ ਜਾਂਦੀ ਹੈ ਸੂਟ ਤੋਂ। ਦੋ ਤਿੰਨ ਤਰ੍ਹਾਂ ਦਾ ਫੈਬਰਿਕ ਹੈ, ਗਿਆਰਾਂ ਸੌ, ਪੰਦਰਾਂ ਸੌ। ਇਹ ਵਾਲੇ ਸੂਟ ਰਹਿਣਗੇ ਬਾਈ ਸੌ ਦੇ ਵਿੱਚ। ਫਿਰ ਆਊਗਾ ਜੀ ਪਿਓਰ ਕਰੇਬ ਦੇ ਵਿੱਚ ਪ੍ਰਿੰਟ। ਇਹ ਪ੍ਰਿੰਟ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਸੋਹਣਾ ਕਰੇਬ ਦੇ ਵਿੱਚ ਆਊਗਾ, ਥੋੜੀ ਜਿਹੀ ਸ਼ਾਈਨਿੰਗ ਆਊਗੀ, ਸੌਫਟ ਜਿਹਾ ਕੱਪੜਾ। ਇਹਨੂੰ ਤੁਸੀਂ ਪਲੇਨ ਸਲਵਾਰ, ਜਿੱਦਾਂ ਇਹਦੇ ਵਿੱਚ ਅਨੀਅਨ ਜਿਹਾ ਕਲਰ ਆ, ਉਹਦੇ ਨਾਲ ਜਾਂ ਟਾਈ ਐਂਡ ਡਾਈ ਦੀ ਸਲਵਾਰ ਲਾ ਕੇ ਆਪਾਂ ਵਰਕ ਕਰਕੇ ਇਹਨੂੰ ਰੈਡੀ ਕਰ ਸਕਦੇ ਹਾਂ। ਬਹੁਤ ਸੋਹਣਾ ਪ੍ਰਿੰਟ ਹੈ। ਇਹ ਵਾਲੇ ਸਾਰੇ ਪ੍ਰਿੰਟ ਕਰੇਬ ਦੇ ਵਿੱਚ ਆਉਣਗੇ। ਇਹ ਵੀ ਲਾਈਟ ਕਲਰ ਦੇ ਵਿੱਚ ਰਹੂਗਾ, ਇਹਦੇ ਵਿੱਚ ਪੱਤੀਆਂ ਬਣੀਆਂ ਹੋਈਆਂ। ਇਹਨੂੰ ਵੀ ਤੁਸੀਂ ਆਲ ਓਵਰ ਮੈਚਿੰਗ ਜਿਵੇਂ ਮਰਜ਼ੀ ਬਣਵਾ ਸਕਦੇ ਹੋ। ਫਿਰ ਆਊਗਾ ਜੀ ਫਰੋਜ਼ੀ ਜਿਹਾ ਕਲਰ, ਅਸਮਾਨੀ ਜਿਹਾ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਕਰੇਬ ਦੇ ਸੂਟ ਰਹਿਣਗੇ, ਲਾਈਟ weight ਰਹਿਣਗੇ, ਫਿਟਿੰਗ ਵਧੀਆ ਆਊਗੀ, ਕੋਈ ਵੀ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ ਸ਼ਰਿੰਕ ਦੀ ਜਾਂ ਛਿੱਜਣ ਦੀ ਕੋਈ। ਪ੍ਰਿੰਟ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਫਿਰ ਆਊਗਾ ਜੀ ਇਹ ਗ੍ਰੇ ਕਲਰ, ਇੱਕ ਉਸ ਉਹ ਵਾਲਾ ਸੀਗਾ ਸਕਾਈ ਕਲਰ, ਇਹ ਵਾਲਾ ਪ੍ਰਿੰਟ ਆਊਗਾ ਥੋੜਾ ਜਿਹਾ ਅਸਮਾਨੀ ਟੋਨ ਦੇ ਵਿੱਚ, ਜਿਵੇਂ ਉਹ ਸਕਾਈ ਟੋਨ ਦੀ ਸੀ, ਇਹ ਗ੍ਰੇ ਟੋਨ ਦੇ ਵਿੱਚ ਸਕਾਈ ਜਿਹਾ ਵਾ। ਫਿਰ ਆਊਗਾ ਫਰੋਜ਼ੀ ਕਲਰ, ਐਗਜ਼ੈਕਟ ਫਰੋਜ਼ੀ ਕਲਰ ਰਹੂਗਾ, ਕਰੇਬ ਦੇ ਪ੍ਰਿੰਟ ਰਹਿਣਗੇ। ਬਾਈ ਸੌ ਦਾ ਪੰਜ ਮੀਟਰ ਸੂਟ ਰਹੂਗਾ ਇਹ ਆਲ ਓਵਰ। ਫਿਰ ਆਊਗਾ ਲਾਈਟ ਪਿਸਤਾ, ਇਹਦੇ ਵਿੱਚ ਆਉਣਗੇ ਜੀ ਰੈੱਡ ਕਲਰ ਦੇ ਰੈੱਡ ਮਹਿਰੂਨ ਜੇ ਫਲਾਵਰ ਆਉਣਗੇ, ਲਾਈਟ ਪਿਸਤਾ ਕਲਰ ਦਾ ਰਹੂਗਾ। ਫਿਰ ਆਉਣਗੇ ਜੀ ਮਲਟੀ ਕਲਰ ਦਾ ਆਊਗਾ, ਮਲਟੀ ਕਲਰ ਦੇ ਇਹਦੇ ਵਿੱਚ ਪ੍ਰਿੰਟ ਆਊਗਾ। ਇਹਨੂੰ ਉਹਨਾਂ ਨੂੰ ਤੁਸੀਂ ਮੈਚਿੰਗ ਆਲ ਓਵਰ ਕਿਵੇਂ ਵੀ ਬਣਾ ਸਕਦੇ ਹੋ। ਫਿਰ ਆਊਗਾ ਜੀ ਬਹੁਤ ਸੋਹਣਾ ਲਾਈਟ ਕਲਰ ਦੇ ਵਿੱਚ ਸੂਟ ਆਊਗਾ ਕਰੇਬ ਦੇ ਵਿੱਚ। ਇਦਾਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਮੋਸਟਲੀ ਮੇਰਾ ਇਹ ਫੇਵਰੇਟ ਕਲਰ ਹੁੰਦਾ। ਜਿਵੇਂ ਬਹੁਤ ਸੋਹਣਾ ਬਣੂਗਾ, ਇਹਨੂੰ ਆਪਾਂ ਗ੍ਰੇ ਦੀ ਆਊਟਿੰਗ ਕਰਕੇ ਥੋੜੀ ਬਹੁਤ ਇਹਦੇ ਵਿੱਚ ਸੋਹਣਾ ਡਿਜ਼ਾਈਨ ਹੋਊਗਾ। ਫਿਰ ਇਹ ਵਾਲਾ ਕਲਰ ਪਹਿਲਾਂ ਮਸਲੀਨ ਤੇ ਆਇਆ ਸੀ, ਪ੍ਰਿੰਟ ਸੇਮ ਪੀਚ ਕਲਰ, ਹੁਣ ਇਹ ਕਰੇਬ ਦੇ ਉੱਪਰ ਆ ਗਿਆ। ਸੋ ਇਹ ਵੀ ਪਹਿਲਾਂ ਆਪਾਂ ਜਿਹੜਾ ਆਹ ਵਾਲਾ ਸਕਾਈ ਗ੍ਰੇ ਜਾਂ ਆਈਸ ਬਲੂ ਗ੍ਰੇ ਜਿਹਾ ਕਲਰ ਹੈ, ਇਹ ਵੀ ਪਹਿਲਾਂ ਮਸਲੀਨ ਤੇ ਆਇਆ ਸੀ, ਹੁਣ ਇਹ ਪ੍ਰਿੰਟ ਕਰੇਬ ਦੇ ਉੱਪਰ ਆ ਗਿਆ। ਜਿਨ੍ਹਾਂ ਨੂੰ ਕਰੇਬ ਦਾ ਫੈਬਰਿਕ ਚਾਹੀਦਾ ਉਹ ਆਰਡਰ ਕਰ ਸਕਦੇ ਆ। ਕਰੇਬ ਦੇ ਵਿੱਚ ਬਰਬਰੀ ਦੇ ਵਿੱਚ ਫੁੱਲ ਸਟਾਕ ਹੈਗਾ ਇੱਕ ਵਾਰ ਆਪਣੇ ਕੋਲੇ। ਇਹ ਫਿਰ ਡਾਰਕ ਫਰੋਜ਼ੀ ਆ ਜਾਊਗਾ, ਇਹਦੇ ਵਿੱਚ ਥੋੜੇ ਯੈਲੋ ਜਿਹੇ ਬਣੇ ਹੋਏ ਨੇ ਫਲਾਵਰ। ਬਾਕੀ ਜਿਵੇਂ ਕਈ ਭੈਣਾਂ ਮੇਰੀਆਂ ਮੈਸੇਜ, ਇਹ ਆਊਗਾ ਡਾਰਕ ਪਰਪਲ ਕਲਰ। ਇਹ ਕਿਸੇ ਦੇ ਆਰਡਰ ਤੇ ਆਪਾਂ ਇੰਨਾ ਡਾਰਕ ਕਲਰ ਆਪਾਂ ਕਿਸੇ ਦੇ ਆਰਡਰ ਤੇ ਹੀ ਪ੍ਰਿੰਟ ਰੈਡੀ ਕਰਵਾਇਆ। ਬਾਕੀ ਕਈਆਂ ਭੈਣਾਂ ਦੇ ਮੈਸੇਜ ਆਉਂਦੇ ਸੀ ਵੀ ਜਿੱਦਾਂ ਅਸੀਂ ਸੇਵਾ ਲਾਈ ਹੋਈ ਆ, ਸੋ ਤੁਸੀਂ ਵੀ ਹੁਣ ਕੰਮ ਸਟਾਰਟ ਕੀਤਾ ਨਹੀਂ ਕੀਤਾ, ਉਹਦੇ ਲਈ ਤੁਸੀਂ ਹੁਣ ਆਪਣੇ ਆਰਡਰ ਪਲੇਸ ਕਰ ਸਕਦੇ ਹੋ, ਕਿਉਂਕਿ ਉਹ ਆਪਣੀ ਸੇਵਾ ਜਿਹੜੀ ਹੈਗੀ ਉਹ ਕਈ ਦਿਨਾਂ ਤੋਂ ਸਟਾਰਟ ਸੀ, ਸਾਰੇ ਕਾਰੀਗਰ ਲੱਗੇ ਹੋਏ ਸੀ। ਮੋਸਟਲੀ ਹੁਣ ਉਹ ਸੂਟ ਰੈਡੀ ਹੋ ਚੁੱਕੇ ਨੇ। ਸੋ ਜਿਨ੍ਹਾਂ ਨੇ ਆਰਡਰ ਦੇਣੇ ਆ, ਆਪਣੇ ਨੈਕਸਟ ਆਰਡਰ ਤੁਸੀਂ ਦੇ ਸਕਦੇ ਹੋ ਜੀ। ਇਹ ਵਾਲਾ ਰਹੂਗਾ ਟੈਪੀ ਲਾਈਨਿੰਗ ਦੇ ਵਿੱਚ, ਇਹਦੇ ਨਾਲ ਆਪਾਂ ਪਿੰਕ ਕਲਰ ਦੀ ਬਾਟਮ ਬਣਾ ਕੇ ਸੋਹਣਾ ਰੈਡੀ ਕਰ ਸਕਦੇ ਹਾਂ।
ਫਿਰ ਆਊਗਾ ਟਿਸ਼ੂ ਦੇ ਵਿੱਚ। ਇਹ ਟਿਸ਼ੂ ਦੇ ਵਿੱਚ ਲਾਈਨਿੰਗ ਵਾਲਾ ਆਊਗਾ। ਬਾਕੀ ਨੈਕਸਟ ਪ੍ਰਿੰਟ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, thank you.